ਨਿਵੇਕਲੀ ਪਹਿਲ, ਕਿਉਂਕਿ ਲੋਕਾਂ ਨੇ ਨਿਵੇਕਲੀ ਸਰਕਾਰ ਚੁਣੀ ਸੀ। ਅੱਜ ਲੋਕਾਂ ਦੇ ਹਿੱਤ ਲਈ ਜੋ ਬਣਦੀਆਂ ਸਹੂਲਤਾਂ ਨੇ, ਜਿਹੜੀਆਂ ਬਾਰ-ਬਾਰ ਦਫ਼ਤਰਾਂ ਦੇ ਵਿੱਚ ਜਾਣਾ ਪੈਂਦਾ ਸੀ, ਅੱਜ ਲੋਕਾਂ ਨੂੰ ਪਹਿਲ ਕਦਮੀ ਰੱਖ ਕੇ ਅਫਸਰ ਸਾਹਿਬਾਨ ਸਾਰੇ ਆ ਕੇ ਬੈਠੇ ਆ। ਲੋਕਾਂ ਦੀ ਸਲਾਹ, ਸਰਕਾਰਾਂ ਜਿਹੜੀਆਂ ਨੇ ਸੱਥਾਂ 'ਚੋਂ ਚਲਾਵਾਂਗੇ, ਮੁਹੱਲਿਆਂ 'ਚੋਂ ਚਲਾਵਾਂਗੇ। ਅੱਜ ਉਹਦਾ ਪਹਿਲਾ ਨਤੀਜਾ ਜਿਹੜਾ ਤੁਹਾਡੇ ਸਾਹਮਣੇ ਆ। ਅੱਜ ਬਟਾਲੇ ਦੇ ਵਿੱਚ ਪਿੰਡ ਡੱਲੇ ਵਿਖੇ ਕੈਂਪ ਲੱਗਾ ਜੀ, ਬਾਈ ਨੰਬਰ ਵਾਰਡ 'ਚ ਲੱਗਾ ਜੀ, ਇੱਕ ਨੰਬਰ ਵਾਰਡ 'ਚ। ਹੁਣ ਇਹਨਾਂ ਤੇ ਬੈਕਅਪ ਆਪਾਂ ਰੱਖਣਾ ਵਾ ਵੀ ਕਿੰਨੇ ਅੱਜ ਲੋਕ ਸਾਨੂੰ ਮਿਲ ਕੇ ਗਏ ਨੇ, ਕਿੰਨੇ ਨੰਬਰ ਨੋਟ ਹੋਏ ਨੇ, ਕਿੰਨਾਂ ਦੇ ਕੰਮ ਹੋਣ ਵਾਲੇ ਨੇ, ਹੋ ਗਏ ਨੇ, ਕਿੰਨਾਂ ਦੇ ਪੈਂਡਿੰਗ ਨੇ ਔਰ ਕਦੋਂ ਤੱਕ ਹੋ ਜਾਣਗੇ, ਔਰ ਕਿਹਦੇ ਕੰਮ ਨਹੀਂ ਹੋ ਸਕਦੇ, ਉਹਦਾ ਕਾਰਨ ਕੀ ਹੈ, ਉਸ ਕਾਰਨ ਨੂੰ ਕਵਰ।
ਭਾਈ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ, ਇੱਕ ਛੱਤ ਥੱਲੇ ਬਹਿ ਗਏ ਨੇ, ਪੰਜਾਬ ਸਰਕਾਰ ਤੁਹਾਡੇ ਦੁਆਰ ਨਾਰਾ ਸੀ ਇੱਕ, ਉਹ ਅੱਜ ਪੂਰਾ ਨਿਕਲਿਆ, ਛਿਹੱਤਰ ਸਾਲਾਂ ਬਾਅਦ ਪਹਿਲੀ ਵਾਰੀ ਹੋਇਆ ਇਸ।
ਬਹੁਤ ਹੀ ਵਧੀਆ ਭਾਜੀ, ਜੋ ਅਸੀਂ ਸੁਣਿਆ ਸੀ ਮਾਨ ਸਾਹਿਬ ਦੇ ਮੂੰਹੋਂ ਕਿ ਘਰ ਘਰ ਜਾ ਕੇ ਸਰਕਾਰ ਜਿਹੜੀ ਨਿਪਟਾਰੇ ਹੱਲ ਕਰੇਗੀ, ਉਹ ਅੱਜ ਅਸੀਂ ਸਾਡੇ ਮੇਰੀ ਵਾਰਡ ਦੇ ਵਿੱਚ ਖਾਸ ਕਰ ਚੱਲ ਰਿਹਾ ਤੇ ਮੈਨੂੰ ਤੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ।
ਉਪਰਾਲਾ ਜੀ ਇਹ ਹੋ ਰਿਹਾ ਹੈ ਹੁਣ ਤੇ ਬਹੁਤ ਵਧੀਆ ਹੈ। ਮ- ਸਭ ਅ, ਅਫਸਰ ਇੱਥੇ ਆਏ ਹੋਏ ਨੇ ਤੇ ਇਸ ਕਰਕੇ ਹਰ ਇੱਕ ਦੀ ਮਤਲਬ ਸੁਣਵਾਈ ਹੋ ਰਹੀ ਆ।
ਲਗਭਗ ਪਚੱਤਰ ਸਾਲ ਤੋਂ ਬਾਅਦ ਪਹਿਲੀ ਵਾਰ ਪੰਜਾਬ ਸਰਕਾਰ ਤੁਹਾਡੇ ਦੁਆਰ, ਪੰਜਾਬ ਸਰਕਾਰ ਦੀ ਨਿਵੇਕਲੀ ਪਹਿਲ, ਇੱਕ ਚੰਗਾ ਉਪਰਾਲਾ ਜਿਹੜਾ ਕੀਤਾ ਗਿਆ ਕਿ ਇੱਕ ਛੱਤ ਦੇ ਥੱਲੇ ਸਾਰੇ ਲੋਕਾਂ ਨੂੰ ਜਿਹੜੀਆਂ ਵਾ ਤਰਤਾਲੀ ਦੇ ਕਰੀਬ ਜਿਹੜੀਆਂ ਸੁਵਿਧਾਵਾਂ ਜਿਹੜੀਆਂ ਦਿੱਤੀਆਂ ਜਾਣਗੀਆਂ ਉਹਨਾਂ ਦੇ ਘਰਾਂ 'ਚ ਜਾ ਕੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਸ਼ੁਰੂਆਤ ਕੀਤੀ ਗਈ ਹੈ ਬਟਾਲੇ ਬਾਈ ਨੰਬਰ ਵਾਰਡ ਤੋਂ, ਕਿ ਜਿੱਥੇ ਅੱਜ ਤਰਤਾਲੀ ਦੇ ਕਰੀਬ ਜਿਹੜੀਆਂ ਸੇਵਾਵਾਂ ਵਾਂ ਜਿਹੜੀਆਂ ਵਾ ਉਹਨਾਂ ਨੂੰ ਆਮ ਲੋਕਾਂ ਨੂੰ ਦਿੱਤੀਆਂ ਜਾਣਗੀਆਂ। ਇਸ ਤਰੀਕੇ ਦੇ ਨਾਲ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚੇ, ਨਾਲ ਦੀ ਨਾਲ ਇੱਕ ਛੱਤ ਦੇ ਥੱਲੇ ਉਹਨਾਂ ਲੋਕਾਂ ਨੂੰ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ ਜਿਹੜੇ ਲੋਕ ਇਸ ਤਰ੍ਹਾਂ ਤੱਕ ਨਹੀਂ ਜਾ ਸਕਦੇ ਤੇ ਕਈ ਕੰਮ ਜਿਹੜੇ ਨੇ ਉਹਨਾਂ ਦੇ ਜਾਂਦੇ ਨੇ, ਜਿਸ ਤੋਂ ਬਾਅਦ ਅੱਜ ਇੱਕ ਉਪਰਾਲਾ ਜਿਹੜਾ ਵਾ ਬਟਾਲੇ ਤੋਂ ਸ਼ੁਰੂ ਕੀਤਾ ਗਿਆ ਵਾ ਬਾਈ ਨੰਬਰ ਵਾਰਡ ਤੋਂ। ਗੱਲਬਾਤ ਕਰ ਲਾਂਗੇ, ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਪਹੁੰਚੇ ਨੇ ਮੌਕੇ ਦੇ ਉੱਤੇ। ਨਵੀਂ ਪਹਿਲ ਆ ਪੰਜਾਬ ਸਰਕਾਰ ਦੇ, ਛਿਹੱਤਰ ਸਾਲਾਂ ਤੋਂ ਬਾਅਦ ਪਹਿਲੀ ਵਾਰੀ ਅੱਜ ਇੱਕ ਇਤਿਹਾਸ ਇਤਿਹਾਸ ਦੇ ਵਿੱਚ ਹੀ ਕਿਹਾ ਜਾ ਸਕਦਾ ਕਿ ਕਿਸ ਤਰੀਕੇ ਨਾਲ ਜਿਹੜੀ ਇੱਕ ਪਹਿਲ ਕੀਤੀ ਗਈ ਹੈ ਕਿ ਜਿਹੜੀਆਂ ਤਰਤਾਲੀ ਦੇ ਕਰੀਬ ਸੇਵਾਵਾਂ ਵਾ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਇੱਕ ਛੱਤ ਥੱਲੇ ਬਿਠਾ ਦਿੱਤੇ।
ਦੇਖੋ ਜੀ, ਬੜੀ ਵੱਡੀ ਗੱਲ ਔਰ ਬੜੀ ਖੁਸ਼ੀ ਦੀ ਗੱਲ ਹੈ, ਨਿਵੇਕਲੀ ਪਹਿਲ, ਕਿਉਂਕਿ ਲੋਕਾਂ ਨੇ ਨਿਵੇਕਲੀ ਸਰਕਾਰ ਸੁਣੀ ਚੁਣੀ ਸੀ। ਅੱਜ ਲੋਕਾਂ ਦੇ ਹਿੱਤ ਲਈ ਜੋ ਬਣਦੀਆਂ ਸਹੂਲਤਾਂ ਨੇ, ਜਿਹੜੀਆਂ ਬਾਰ-ਬਾਰ ਦਫ਼ਤਰਾਂ ਦੇ ਵਿੱਚ ਜਾਣਾ ਪੈਂਦਾ ਸੀ, ਅੱਜ ਲੋਕਾਂ ਨੂੰ ਪਹਿਲ ਕਦਮੀ ਰੱਖ ਕੇ ਅਫਸਰ ਸਾਹਿਬਾਨ ਸਾਰੇ ਆ ਕੇ ਬੈਠੇ ਆ। ਲੋਕਾਂ ਦੀ ਸਲਾਹ ਉਹਨਾਂ ਦੇ ਘਰ ਦੇ, ਜਿਸ ਤਰ੍ਹਾਂ ਮਾਨ ਸਾਹਿਬ ਨੇ ਕਿਹਾ ਸੀ ਵੀ ਸਰਕਾਰਾਂ ਜਿਹੜੀਆਂ ਨੇ ਸੱਥਾਂ 'ਚੋਂ ਚਲਾਵਾਂਗੇ, ਮਹੱਲਿਆਂ 'ਚੋਂ ਚਲਾਵਾਂਗੇ। ਅੱਜ ਉਹਦਾ ਪਹਿਲਾ ਨਤੀਜਾ ਜਿਹੜਾ ਤੁਹਾਡੇ ਸਾਹਮਣੇ ਆ। ਅੱਜ ਬਟਾਲੇ ਦੇ ਵਿੱਚ ਪਿੰਡ ਡੱਲੇ ਵਿਖੇ ਕੈਂਪ ਲੱਗਾ ਜੀ, ਬਾਈ ਨੰਬਰ ਵਾਰਡ 'ਚ ਲੱਗਾ ਜੀ, ਇੱਕ ਨੰਬਰ ਵਾਰਡ 'ਚ। ਇਸ ਤਰ੍ਹਾਂ ਹੀ ਰੌਣਕਾਂ ਨੇ ਹਰ ਪਾਸੇ, ਇਸ ਤਰ੍ਹਾਂ ਹੀ ਰੌਣਕਾਂ ਨੇ। ਔਰ ਵੱਡੀ ਗੱਲ ਇਹ ਆ ਕਿਉਂਕਿ ਸਾਡੇ ਕੋਲ ਲੋਕ ਪਹੁੰਚਦੇ ਆ, ਸਾਡੇ ਕੋਲ ਆਪਣੀਆਂ ਸਮੱਸਿਆਵਾਂ ਇਹੋ ਹੀ ਸਮੱਸਿਆਵਾਂ ਹੁੰਦੀਆਂ ਨੇ, ਹੋਰ ਕੋਈ ਨਹੀਂ। ਅੱਜ ਵਾਰਡਾਂ ਦੇ ਵਿੱਚ ਜਦੋਂ ਪਹੁੰਚ ਗਏ ਆ, ਹੁਣ ਇਹਨਾਂ ਤੇ ਬੈਕਅਪ ਆਪਾਂ ਰੱਖਣਾ ਵਾ ਵੀ ਕਿੰਨੇ ਅੱਜ ਲੋਕ ਸਾਨੂੰ ਮਿਲ ਕੇ ਗਏ ਨੇ, ਕਿੰਨੇ ਨੰਬਰ ਨੋਟ ਹੋਏ ਨੇ, ਕਿੰਨਾਂ ਦੇ ਕੰਮ ਹੋਣ ਵਾਲੇ ਨੇ, ਹੋ ਗਏ ਨੇ, ਕਿੰਨਾਂ ਦੇ ਪੈਂਡਿੰਗ ਨੇ ਔਰ ਕਦੋਂ ਤੱਕ ਹੋ ਜਾਣਗੇ, ਔਰ ਕਿਹਦੇ ਕੰਮ ਨਹੀਂ ਹੋ ਸਕਦੇ, ਉਹਦਾ ਕਾਰਨ ਕੀ ਹੈ, ਉਸ ਕਾਰਨ ਨੂੰ ਕਵਰ ਕਰਾਂਗੇ। ਸੋ
ਬਿਲਕੁਲ, ਪ੍ਰਸ਼ਾਸਨਿਕ ਅਧਿਕਾਰੀ ਮੌਕੇ ਦੇ ਉੱਤੇ ਬੈਠੇ ਨੇ ਇੱਕ ਛੱਤ ਥੱਲੇ। ਅੱਜ ਜਿਹੜੇ ਹੱਲ ਵਾ ਉਹ ਮੌਕੇ ਤੇ ਕੀਤੇ ਜਾਣਗੇ ਕਿ ਜਾਂ ਫਿਰ ਲਟਕੇ ਜਾਣਗੇ ਜਾਂ ਫਿਰ ਉਹਨਾਂ ਨੂੰ ਸਮਾਂ ਦਿੱਤਾ ਜਾਵੇਗਾ?
ਜੇ ਦਫ਼ਤਰ ਛੱਡ ਕੇ ਅਫਸਰ ਵਾਰਡਾਂ 'ਚ ਬਹਿ ਰਹੇ ਨੇ ਤੇ ਹੱਲ ਕਰਨ ਵਾਸਤੇ ਹੀ ਆ ਰਹੇ ਨੇ, ਲਟਕਾਉਣ ਵਾਸਤੇ ਥੋੜ੍ਹਾ ਆ ਰਹੇ ਨੇ। ਸੋ ਕਹਿਣ ਦਾ ਭਾਵ ਇੱਥੇ ਆਪਾਂ ਪਰਸਿਊ ਕਰ ਰਹੇ ਹਾਂ, ਆਪਾਂ ਦੇਖ ਰਹੇ ਹਾਂ। ਮੈਂ ਅੱਜ ਆ ਉਚੇਚੇ ਤੌਰ 'ਤੇ ਮੈਂ ਆ ਕੇ ਚੈੱਕ ਕਰ ਰਿਹਾ ਵੀ ਲੋਕਾਂ ਵਾ ਵਾਕਿਆ ਲੋਕ ਆ ਰਹੇ ਨੇ, ਅਫਸਰ ਸਾਹਿਬਾਨਾਂ ਦਾ ਤਾਲਮੇਲ, ਲੋਕਾਂ ਦਾ ਤਾਲਮੇਲ ਠੀਕ ਹੈ, ਕੰਮ ਵਧੀਆ ਚੱਲ ਰਿਹਾ, ਉਹ ਆ ਕੇ ਦੇਖ ਰਹੇ ਆ। ਔਰ ਇਹਦੀ ਰਿਪੋਰਟ ਜਿਹੜੀ ਆ ਸ਼ਾਮ ਤੱਕ ਕਮਿਸ਼ਨਰ ਸਾਹਿਬ ਨੇ ਸਾਡਾ ਇੱਕ ਗੂਗਲ ਸ਼ੀਟ ਤਿਆਰ ਕੀਤੀ ਹੋਈ ਆ, ਜਿਹਦੇ ਵਿੱਚ ਇਹ ਉੱਪਰ ਵੀ ਰਿਕਾਰਡ ਜਾਊਗਾ ਸਿੱਧਾ ਚੰਡੀਗੜ੍ਹ, ਉਸ ਤੋਂ ਬਾਅਦ ਸਾਡੇ ਕੋਲ ਵੀ ਰਿਕਾਰਡ ਆਊਗਾ। ਉਹ ਕਾਰਨ ਕੀ ਹੈ, ਉਹਦਾ ਰੀਜ਼ਨ ਕੀ ਹੈ ਵੀ ਸਾਨੂੰ ਕੋਸ਼ਿਸ਼ ਕਰਾਂਗੇ, ਇਹਨਾਂ ਨੇ ਤੇ ਆਪਣੇ ਲੈਵਲ ਤੇ ਤੇ ਜਿਹੜਾ ਚੈੱਕ ਕਰਨਾ ਹੀ ਕਰਨਾ, ਸਾਡੀ ਕੋਸ਼ਿਸ਼ ਹੋਊਗੀ ਵੀ ਅਸੀਂ ਆਪਣੇ ਲੈਵਲ ਤੇ ਵੀ ਚੈੱਕ ਕਰੀਏ।
ਸਮੱਸਿਆਵਾਂ ਲੋਕਾਂ ਦੀਆਂ ਛੋਟੀਆਂ ਹੁੰਦੀਆਂ ਨੇ ਪਰ ਚੱਕਰ ਬਹੁਤ ਲਾਣੇ ਪੈਂਦੇ ਨੇ ਦਫ਼ਤਰਾਂ ਦੇ।
ਦੇਖੋ, ਇਹੋ ਹੀ ਸਮੱਸਿਆਵਾਂ ਨੂੰ ਲੈ ਕੇ ਹੁਣ ਆਪਾਂ ਮੈਂ ਬੈਠਾ ਹੁੰਨਾ, ਇੱਕ ਦਿਨ 'ਚ ਚਾਰ ਚਾਰ ਪੰਜ ਪੰਜ ਸੌ ਬੰਦਾ ਆਉਂਦਾ। ਰੀਜ਼ਨ ਕੀ ਹੈ? ਇਹ ਛੋਟੇ ਛੋਟੇ ਕੰਮ ਨੇ, ਠੀਕ ਹੈ। ਸਾਡੇ ਵਾਰਡਾਂ ਦੇ ਇੰਚਾਰਜ ਨੇ ਲਾ ਲਓ ਜਾਂ ਸਾਡੇ ਕਾਉਂਸਲਰ ਸਾਹਿਬਾਨ ਨੇ, ਉਹ ਵਿਚਾਰੇ ਆਪ ਆਪਣਾ ਟਾਈਮ ਨਾਲ ਕੱਢ ਕੇ ਉਹਨਾਂ ਨੂੰ ਲੈ ਕੇ ਆਉਂਦੇ ਜੀ, ਆਹ ਕੰਮ ਆ ਜੀ, ਆਹ ਰਹਿ ਗਿਆ ਜੀ, ਕਿਸੇ ਦਾ ਬੱਤੀ ਦਾ ਬਿੱਲ ਆ ਜੀ, ਦੀਆਂ ਚਾਰ ਕਿਸ਼ਤਾਂ ਕਰਾ ਦਿਓ ਜੀ, ਕਿਸੇ ਦਾ ਆਪਣੇ ਨਿੱਕੇ ਨਿੱਕੇ ਕੰਮ ਨੇ, ਠੀਕ ਹੈ। ਸੋ ਕਹਿਣ ਦਾ ਭਾਵ ਇਹ ਆ ਵੀ ਅੱਜ ਇਹਨਾਂ ਦਾ ਮੈਨੂੰ ਇੰਨਾ ਪਤਾ ਵਾ ਵੀ ਇਹਨਾਂ ਨੇ ਵੀ ਕਾਫੀ ਸੁਰਖਰੂ ਹੋ ਜਾਣਾ ਵਾ ਜਦੋਂ ਅਫਸਰ ਸਾਹਿਬਾਨ ਸਾਰੇ ਆ ਗਏ, ਟਾਈਮ ਮਿਲ ਗਿਆ, ਹੁਣ ਮਹੀਨੇ ਕੁ ਦੀ ਇਹ ਵੀ ਰਿਲੈਕਸੇਸ਼ਨ ਮਹਿਸੂਸ ਕਰਨਗੇ ਵੀ ਨਹੀਂ ਹੁਣ ਵਿਹਲੇ ਹੋ ਗਏ ਆ, ਕੰਮ ਜਿਹੜਾ ਵਾ ਘਟਿਆ ਵਾ। ਕਾਰਨ ਕੀ ਹੈ? ਕਿਉਂਕਿ ਕੰਮ ਤੇ ਇਹੋ ਹੀ ਆ ਜੀ। ਸੋ ਲੱਗੇ ਆ, ਕਰ ਰਹੇ ਆ ਔਰ ਵਧੀਆ ਕਰਕੇ ਵਿਖਾਵਾਂਗੇ ਜੀ।
ਜੀ ਬਿਲਕੁਲ, ਐਸਡੀਐਮ ਮੈਮ ਨੇ ਨਾਲ ਗੱਲਬਾਤ ਕਰ ਲਾਂਗੇ। ਮੈਮ, ਕਿਸ ਤਰੀਕੇ ਨਾਲ ਦੇਖਦੇ ਹੋ, ਪ੍ਰਸ਼ਾਸਨਿਕ ਅਧਿਕਾਰੀ ਬੈਠੇ, ਤੁਸੀਂ ਵੀ ਆਏ ਹੋ ਮੌਕੇ ਦੇ ਉੱਤੇ, ਮੌਕੇ ਦੇ ਉੱਤੇ ਜਿਸ ਤਰੀਕੇ ਨਾਲ ਵਿਧਾਇਕ ਸਾਹਿਬ ਨੇ ਦੱਸਿਆ ਕਿ ਨਾਲ ਦੀ ਨਾਲ ਹੱਲ ਵੀ ਕੀਤਾ ਜਾਵੇਗਾ, ਪਰ ਦਫ਼ਤਰਾਂ ਦੇ ਵਿੱਚ ਕਿਉਂ ਫਿਰ ਹੱਲ ਨਹੀਂ ਹੁੰਦੇ ਜਦੋਂ ਲੋਕ ਉੱਥੇ ਪਹੁੰਚਦੇ ਨੇ ਆਪਣੀਆਂ ਸਮੱਸਿਆਵਾਂ ਲੈ ਕੇ?
ਦੇਖੋ, ਇੱਦਾਂ ਨਹੀਂ ਹੈਗਾ ਕਿ ਦਫ਼ਤਰਾਂ 'ਚ ਹੱਲ ਨਹੀਂ ਹੁੰਦੇ। ਮੈਂ ਮੰਨਦੀ ਹਾਂ ਦਫ਼ਤਰਾਂ 'ਚ ਵੀ ਕਾਫੀ ਸਮੱਸਿਆਵਾਂ ਹੱਲ ਹੁੰਦੀਆਂ, ਬਟ ਕਈ ਵਾਰੀ ਕੀ ਹੁੰਦਾ ਹੈ, ਤਹਿਸੀਲਦਾਰ ਸਾਹਿਬ ਮੰਨ ਲਓ ਮੌਕਾ ਵੇਖਣ ਗਏ ਹੈ, ਸਿਰਫ ਇੱਕੋ ਕੰਮ ਨਹੀਂ ਹੈਗਾ, ਠੀਕ ਹੈ ਜੀ। ਕਈ ਵਾਰ ਕੋਰਟ 'ਚ ਪੇਸ਼ੀ ਹੈਗੀ ਹੈ।
ਅੱਜ ਅਸੀਂ ਪੋਪੂਲਰ ਪ੍ਰੋਪਰਲੀ ਇਹਦੀ ਉਹ ਕੀਤੀ ਹੈ, ਮੁਨਾਦੀ ਕੀਤੀ ਹੈ, ਤਾਂ ਕਿ ਲੋਕਾਂ ਨੂੰ ਪਤਾ ਹੋਵੇ ਕਿ ਅੱਜ ਇੱਥੇ ਇਹ ਸਾਰੇ ਅਫਸਰ ਇੱਕ ਛੱਤ ਥੱਲੇ ਆਣੇ ਹੈਗੇ ਆ ਤੇ ਉੱਥੇ ਜਾ ਕੇ ਆਪਾਂ ਆਪਣੇ ਮਸਲੇ ਹੱਲ ਕਰਾ ਸਕਾਂਗੇ। ਸਪੈਸ਼ਲੀ ਵਾਰਡ ਬਾਈ ਹੈ ਤੇ ਬਾਈ ਦੇ ਲੋਕ ਹੀ ਆਣਗੇ, ਬਹੁਤਾ ਰਸ਼ ਨਹੀਂ ਪਊਗਾ, ਠੀਕ ਹੈ। ਬਾਕੀ ਆਸ-ਪਾਸ ਦੇ ਕੋਈ ਆ ਜਾਣ, ਮਨਾ ਨਹੀਂ ਕੀਤਾ ਜਾਊਗਾ, ਬਟ ਉਹਦੇ ਨਾਲ ਇਹ ਵੀ ਹੋਊਗਾ ਕਿ ਇਹਨਾਂ ਦੇ ਸਮੱਸਿਆਵਾਂ ਹੱਲ ਕੀਤੀਆਂ ਜਾਣਗੀਆਂ। ਇਸ ਤੋਂ ਬਾਅਦ ਆਪਾਂ ਨੈਕਸਟ ਵਾਰਡ ਨੂੰ ਟਾਰਗੇਟ ਕਰਾਂਗੇ। ਸਾਰੇ ਅਫਸਰ, ਪਹਿਲੇ ਦੋ ਚੀਜ਼ਾਂ ਹੋ ਗਈਆਂ, ਸਾਰੇ ਅਫਸਰ ਅਵੇਲੇਬਲ ਹੋ ਗਏ, ਲੋਕਾਂ ਨੂੰ ਮੈਸੇਜ ਲੱਗ ਗਿਆ ਤੇ ਮਾਨਯੋਗ ਐਮਐਲਏ ਸਾਹਿਬ ਆਪ ਜਾ ਜਾ ਕੇ ਚੈੱਕ ਕਰ ਰਹੇ ਹੈ। ਇਹਦੇ ਨਾਲ ਇਹ ਵੀ ਹੁੰਦਾ ਹੈ ਕਿ ਜਿਹੜੀ ਸਮੱਸਿਆ ਹੈਗੀਆਂ ਹੈ ਉਹ ਸਹੀ ਸਮੇਂ ਤੇ ਹੱਲ ਹੋ ਰਹੀਆਂ, ਸਹੀ ਤਰੀਕੇ ਨਾਲ ਹੱਲ ਹੋ ਰਹੀਆਂ।
ਕਿਹੜੀਆਂ ਕਿਹੜੀਆਂ ਸਮੱਸਿਆਵਾਂ ਜਿਹੜੀਆਂ ਮੇਨ ਇੱਥੇ ਲੋਕਾਂ ਦੀਆਂ ਜਿਹੜੀਆਂ ਅੱਜ ਸੁਣੀਆਂ ਜਾ ਰਹੀਆਂ?
ਦੇਖੋ, ਮੇਨਲੀ ਰੂਟੀਨ ਦੇ ਹੀ ਕੰਮ ਹੈਗੇ ਆ। ਕਿਸੇ ਨੂੰ ਫਰਦ ਚਾਹੀਦੀ ਹੈ, ਕਿਸੇ ਨੂੰ ਆਪਣੇ ਰਾਸ਼ਨ ਕਾਰਡ ਰਿਗਾਰਡਿੰਗ ਕੁਐਰੀ ਹੈਗੀ ਹੈ, ਕਿਸੇ ਦਾ ਬਰਥ ਸਰਟੀਫਿਕੇਟ ਹੈ, multiple copies of death certificate required ਹੈਗੀ ਹੈ। ਸੋ ਉਹੀ ਸਮੱਸਿਆਵਾਂ ਹੈਗੀਆਂ, ਕੋਈ ਅਲੱਗ ਤਰ੍ਹਾਂ ਦੀ ਨਹੀਂ ਹੈਗੀ। ਬਟ ਹਾਂ, ਇਹ ਹੈਗਾ ਕਿ ਸਾਰੇ ਅਫਸਰ ਇੱਕ ਛੱਤ ਥੱਲੇ ਅਵੇਲੇਬਲ ਨੇ, ਘਰ ਦੇ ਨੇੜੇ ਹੈ, ਸਮੇਂ ਸਿਰ ਉਹਨਾਂ ਦਾ ਕੰਮ ਹੋ ਰਿਹਾ ਹੈ।
ਜੀ ਬਿਲਕੁਲ, ਆਮ ਲੋਕ ਨੇ, ਜ਼ਰੂਰ ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਭਾਈ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ, ਇੱਕ ਛੱਤ ਥੱਲੇ ਬਹਿ ਗਏ ਨੇ, ਪੰਜਾਬ ਸਰਕਾਰ ਤੁਹਾਡੇ ਦੁਆਰ ਨਾਰਾ ਸੀ ਇੱਕ, ਉਹ ਅੱਜ ਪੂਰਾ ਨਿਕਲਿਆ, ਛਿਹੱਤਰ ਸਾਲਾਂ ਬਾਅਦ ਪਹਿਲੀ ਵਾਰੀ ਹੋਇਆ ਇਸ ਤਰੀਕੇ।
ਬਹੁਤ ਹੀ ਵਧੀਆ ਭਾਜੀ, ਜੋ ਅਸੀਂ ਸੁਣਿਆ ਸੀ ਮਾਨ ਸਾਹਿਬ ਦੇ ਮੂੰਹੋਂ ਕਿ ਘਰ ਘਰ ਜਾ ਕੇ ਸਰਕਾਰ ਜਿਹੜੀ ਨਿਪਟਾਰੇ ਹੱਲ ਕਰੇਗੀ, ਉਹ ਅੱਜ ਅਸੀਂ ਸਾਡੇ ਮੇਰੀ ਵਾਰਡ ਦੇ ਵਿੱਚ ਖਾਸ ਕਰ ਚੱਲ ਰਿਹਾ ਤੇ ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ। ਬਾਕੀ ਇਹ ਵੀ ਸਾਡੇ ਪ੍ਰਧਾਨ ਸਾਹਿਬ ਮੇਰੇ ਨਾਲ, ਜਿਹੜੀ ਮੇਰੀ ਟੀਮ ਆ, ਸਮੁੱਚੀ ਟੀਮ ਆ, ਅਸੀਂ ਹਰ
ਭਾਜੀ, ਕਿਸ ਤਰੀਕੇ ਕਿਸ ਤਰੀਕੇ ਨਾਲ ਦੇਖਦੇ ਹੋ ਉਪਰਾਲਾ?
ਹਾਂਜੀ, ਉਪਰਾਲਾ ਸਰ ਜਿੱਦਾਂ ਕਾਲੇ ਭਾਈ ਨੇ ਦੱਸਿਆ ਤੁਹਾਨੂੰ ਕਿ ਇੱਕ ਹੁੰਦਾ ਕਿ ਕਹਿ ਦੇਣਾ, ਕਹਿਣ ਤੋਂ ਬਾਅਦ ਗਰਾਊਂਡ 'ਤੇ ਅਮਲ ਵਿੱਚ ਲਿਆਉਣਾ, ਉਹ ਆਮ ਆਦਮੀ ਪਾਰਟੀ ਨੇ ਵਿਖਾਇਆ ਜੀ। ਸ਼ੁਰੂਆਤ ਹੈ, ਕੋਈ ਚੀਜ਼ਾਂ ਦੀ ਸਾਨੂੰ ਦਿੱਕਤ ਅੱਜ ਆ ਰਹੀ ਆ, ਵਾਰਡ ਪ੍ਰਧਾਨ ਚਾਹੇ ਦਿੱਕਤ ਆ ਰਹੀ ਹੈ ਕਿ ਜਿੱਦਾਂ ਮੰਨ ਲਓ ਕਿ ਆਧਾਰ ਕਾਰਡ ਦੀ ਜਿਹੜੀ ਮਸ਼ੀਨ ਆ, ਸਰਕਾਰੀ ਮਸ਼ੀਨ ਆ, ਇੱਕ ਹੀ ਜਗ੍ਹਾ 'ਤੇ ਆਪਾਂ ਫਿਰ ਅੱਜ ਉਸ ਚੀਜ਼ ਦੀਆਂ ਅਪਾਇੰਟਮੈਂਟਾਂ ਸ਼ੁਰੂ ਕੀਤੀਆਂ ਵੀ ਇੱਥੇ ਅਪਾਇੰਟਮੈਂਟ 'ਤੇ ਆਪਾਂ ਕਰ ਸਕਦੇ ਨਾ, ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ। ਇਸ ਵੇਲੇ ਜਿਹੜੀ ਇਹ ਦਿੱਕਤ ਇਸ ਵਾਰੀ ਦਿੱਕਤ ਨਹੀਂ ਕਰਵਾ ਸਕੇ, ਆਉਣ ਵਾਲੇ ਟਾਈਮ 'ਚ ਉਹਨਾਂ ਚੀਜ਼ਾਂ ਨੂੰ ਵੀ ਕੋਸ਼ਿਸ਼ ਕਰ ਰਹੇ ਨਾਲ ਨਾਲ।
ਅੱਜ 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 ਫਸਟ ਟਾਈਮ ਸੀਗਾ, ਅੱਜ ਅੱਜ ਫਸਟ ਟਾਈਮ ਸੀਗਾ ਜਿਹੜਾ ਕੈਂਪ ਦੀ ਜਿਹੜੀ ਅੱਜ ਸ਼ੁਰੂਆਤ ਜਿਹੜੀ ਹੋਈ ਆ ਮਾਨ ਸਰਕਾਰ ਵੱਲੋਂ, ਬਹੁਤ ਦਿਲ ਨੂੰ ਖਿੱਚਵਾਂ ਮੈਂ ਆ, ਬਹੁਤ ਜ਼ਿਆਦਾ ਮੈਂ ਖੁਸ਼ ਹਾਂ ਭਾਜੀ। ਜਿੰਨੇ ਵੀ ਲੋਕਾਂ ਨੇ ਕਿਸੇ ਦਾ ਬਿੱਲ ਹੀਗਾ ਵੱਧ ਕਿਸੇ ਦਾ ਆ ਰਿਹਾ, ਕਿਸੇ ਦੇ ਕੋਈ ਰਾਸ਼ਨ ਕਾਰਡ ਜਿਹੜੇ ਪੁਰਾਣੇ ਕੱਟੇ ਸੀ ਮਾਨ ਸਾਹਿਬ ਨੇ, ਮੈਂ ਪਰਸੋਂ ਅਨਾਉਂਸਮੈਂਟ ਸੁਣੀ ਆ ਕਿ ਕਹਿੰਦੇ ਪੁਰਾਣੇ ਜਿਹੜੇ ਕਾਰਡ ਕੱਟੇ ਆ ਬਹਾਲ ਕਰ ਕੀਤੇ ਜਾਣਗੇ, ਉਹ ਨਾਲ ਦੀ ਨਾਲ ਆਨਲਾਈਨ ਜਿਹੜੇ ਆ ਉਹ ਆਪਣੇ ਬਣ ਰਹੇ ਆ। ਦੁਨੀਆ 'ਚ ਵੀ ਬੜਾ ਉਤਸ਼ਾਹ ਆ।
ਬਿਲਕੁਲ ਬਿਲਕੁਲ, ਸਮੱਸਿਆ ਸਭ ਤੋਂ ਵੱਡੀ ਰਾਸ਼ਨ ਕਾਰਡ ਦੀ ਹੈ। ਰਾਸ਼ਨ ਕਾਰਡ ਕੱਟੇ ਜਾਂਦੇ ਆ ਜਦੋਂ ਨਵੀਆਂ ਸਰਕਾਰਾਂ ਆਉਂਦੀਆਂ ਨਾ, ਜ਼ਿਆਦਾਤਰ ਰਾਸ਼ਨ ਕਾਰਡ ਕੱਟੇ ਜਾਂਦੇ ਆ, ਫਿਰ ਆਪਣੇ ਚਹੇਤਿਆਂ ਦਾ ਬਣਾ ਦਿੱਤੇ ਜਾਂਦੇ ਨੇ, ਪਰ ਇੱਥੇ ਫਿਰ ਜਿਹੜੇ ਕੱਟੇ ਆ ਉਹਨਾਂ ਨੂੰ ਫਿਰ ਸਹੀ ਕੀਤਾ ਜਾ ਰਿਹਾ।
ਹਾਂਜੀ ਬਿਲਕੁਲ ਸਰ, ਨਾਲ ਦੀ ਨਾਲ ਹੀ ਆ ਪਿੱਛੇ ਮੇਰੇ ਬੈਠੇ ਨੇ ਅਫਸਰ ਆਪਣੇ, ਹਾਂ ਨਹੀਂ ਨਹੀਂ ਡੀਪੂ ਵਾਲੇ, ਡੀਪੂ ਵਾਲੇ ਆਫੀਸਰ ਜਿਹੜੇ ਬੈਠੇ ਆ ਉਹ ਇੱਥੋਂ, ਹਾਂ ਫੂਡ ਫੂਡ ਸਪਲਾਈ ਵਾਲੇ, ਉਹ ਜਿਹੜੇ ਨਾਲ ਦੀ ਨਾਲ ਹੀ ਭਾਜੀ ਇੱਥੋਂ ਪਿੱਛੇ ਉਹਨਾਂ ਦੇ ਦਫ਼ਤਰ 'ਚ ਬੰਦਾ ਬੈਠਾ ਵਾ, ਆਨਲਾਈਨ ਤੋਂ ਕਾਗਜ਼ ਜਾਣ ਡਿਆ ਤੇ ਨਾਲ ਦੀ ਨਾਲ ਹੀ ਚਾਲੂ ਕਰਕੇ ਪ੍ਰਿੰਟ ਕੱਢ ਕੇ ਦਿੱਤੇ ਜਾ ਰਹੇ ਆ। ਆਹ ਚੀਜ਼ਾਂ ਦੀਆਂ ਭਾਜੀ ਜਿਹੜੀਆਂ ਦਿਲ ਨੂੰ ਖਿੱਚਣ ਵਾਲੀਆਂ ਚੀਜ਼ਾਂ।
ਜੀ ਬਿਲਕੁਲ, ਆਮ ਲੋਕ ਨੇ, ਹੋਰ ਵੀ ਬਜ਼ੁਰਗ ਆਏ ਨੇ, ਬਜ਼ੁਰਗਾਂ ਨਾਲ ਵੀ ਗੱਲਬਾਤ ਕਰਨੀ ਚਾਹਾਂ। ਬਜ਼ੁਰਗੋ, ਕਿੱਦਾਂ ਦਾ ਵੇਖਦੇ ਹੋ ਉਪਰਾਲਾ ਪੰਜਾਬ ਸਰਕਾਰ ਦਾ?
ਬਹੁਤ ਵਧੀਆ ਉਪਰਾਲਾ ਜੀ ਇਹ ਹੋ ਰਿਹਾ ਹੈ ਹੁਣ ਤੇ, ਬਹੁਤ ਵਧੀਆ ਹੈ। ਮ- ਸਭ ਅਫਸਰ ਇੱਥੇ ਆਏ ਹੋਏ ਨੇ ਤੇ ਇਸ ਕਰਕੇ ਹਰ ਇੱਕ ਦੀ ਮਤਲਬ ਸੁਣਵਾਈ ਹੋ ਰਹੀ ਆ, ਹਰ ਇੱਕ ਦੀ ਸੁਣਵਾਈ ਹੋ ਰਹੀ ਆ। ਅਸੀਂ ਵੀ ਇਹੋ ਜਿਹੀ ਕੋਈ ਗੱਲ ਨਹੀਂ ਕਿ ਕੋਈ ਸਿਫਾਰਿਸ਼ ਸਫੂਰਿਸ਼ ਕੋਈ ਨਹੀਂ ਚੱਲ ਰਹੀ। ਹਾਂਜੀ, ਬਸ।
ਭੈਣ, ਕਿਸ ਤਰੀਕੇ ਨਾਲ ਵੇਖਦੇ ਹੋ? ਰਾਸ਼ਨ ਕਾਰਡ ਕਹਿੰਦੇ ਕੱਟੇ ਫਿਰ ਬਣ ਜਾਣੇ ਦੁਬਾਰਾ।
ਹਾਂਜੀ ਠੀਕ, ਹਾਂਜੀ ਠੀਕ।
ਹਾਂਜੀ, ਕਿੱਦਾਂ ਦਾ ਵੇਖਦੇ ਹੋ ਪੰਜਾਬ ਸਰਕਾਰ ਦਾ ਉਪਰਾਲਾ?
ਹਾਂਜੀ, ਠੀਕ ਆ, ਵਧੀਆ।
ਹਾਂਜੀ
ਹਾਂਜੀ।
ਜੀ, ਬਿਲਕੁਲ, ਲੋਕ ਵੀ ਕਿਤੇ ਨਾ ਕਿਤੇ ਖੁਸ਼ ਨੇ ਕਿਉਂਕਿ ਆਪਣੇ ਘਰ ਦੇ ਬਾਹਰ ਹੀ ਉਹਨਾਂ ਨੂੰ ਸਾਰਾ ਕੁਝ ਮਿਲ ਮਿਲ ਰਿਹਾ ਵਾ। ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੇ ਇਹ ਕਿਹਾ ਸੀ ਕਿ ਪੰਜਾਬ ਸਰਕਾਰ ਤੁਹਾਡੇ ਦੁਆਰ, ਤਾਂ ਉਸੇ ਤਰੀਕੇ ਨਾਲ ਅੱਜ ਬਟਾਲੇ ਤੋਂ ਬਾਈ ਨੰਬਰ ਵਾਰਡ ਤੋਂ ਇੱਕ ਨਿਵੇਕਲੀ ਪਹਿਲ ਕੀਤੀ ਗਈ ਆ, ਜਿਸ ਦੇ ਕਰੀਬ ਦੇ ਕਰੀਬ ਤਰਤਾਲੀ ਸੇਵਾਵਾਂ ਨੇ ਜਿਹੜੀਆਂ ਇੱਕ ਛੱਤ ਥੱਲੇ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ। ਲੋਕ ਵੀ ਕਿਤੇ ਨਾ ਕਿਤੇ ਜ਼ਰੂਰ ਪਹੁੰਚ ਰਹੇ ਨੇ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ, ਕਿਉਂਕਿ ਅਕਸਰ ਦਫ਼ਤਰਾਂ 'ਚ ਜਾਂਦੇ ਨੇ ਤਾਂ ਫਿਰ ਕਈ ਵਾਰ ਗੇੜੇ ਲਾਣੇ ਪੈਂਦੇ ਨੇ। ਉਹਨਾਂ ਗੇੜਿਆਂ ਤੋਂ ਬਚਾਅ ਵਾਸਤੇ ਜਾਂ ਆਪਣੀਆਂ ਸੁੱਖ ਸਹੂਲਤਾਂ ਵਾਸਤੇ ਲੋਕ ਵੀ ਇੱਥੇ ਹੁੰਮ ਹੁਮਾ ਕੇ ਪਹੁੰਚ ਰਹੇ ਨੇ, ਤਾਂ ਜੋ ਉਹਨਾਂ ਦੇ ਜਿਹੜੇ ਕੰਮ ਰੁਕੇ ਨੇ ਲੰਬੇ ਸਮੇਂ ਤੋਂ, ਕੰਮ ਉਹਨਾਂ ਦੇ ਮੁਕੰਮਲ ਹੋ ਸਕਣ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਬਟਾਲਾ।